ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਜਦੋਂ ਇਸ ਤਰ੍ਹਾਂ ਦੀ ਪਫ ਸਲੀਵ ਬਣਾਉਂਦੇ ਆ ਤਾਂ ਜਿਹੜੀ ਇਹਦੀ ਆ ਜਿਹੜੀ ਆਪਣੀ ਪਫ ਬਣੀ ਹੋਈ ਆ, ਇਹ ਪਾਉਣ ਤੋਂ ਬਾਅਦ ਥੋੜ੍ਹੀ ਥੱਲੇ ਡਿੱਗ ਜਾਂਦੀ ਆ। ਬਾਂਹ ਦੇ ਨੀਚੇ ਹੁਣ ਆਪਾਂ ਇੱਕ ਛੋਟਾ ਜਿਹਾ ਪਫ ਬਣਾਵਾਂਗੇ, ਜਿਹਦੇ ਨਾਲ ਬਾਂਹ ਵਿੱਚ ਬਹੁਤ ਵਧੀਆ ਗਰੇਸ ਆ ਜਾਂਦੀ ਆ। ਇਸ ਤਰ੍ਹਾਂ ਦੀ ਆਪਣੇ ਸੂਟ ਵਿੱਚ ਜਿਹੜੀ ਸਪੰਚ ਨਿਕਲਦੀ ਹੈਗੀ ਆ, ਉਹਦਾ ਆਪਾਂ ਛੋਟਾ ਜਿਹਾ ਪਫ ਬਣਾਵਾਂਗੇ। ਪਫ ਦੀ ਜਿਹੜੀ ਚੌੜਾਈ ਆ, ਇਹ ਆਪਾਂ ਚਾਰ ਇੰਚ ਰੱਖਾਂਗੇ। ਲੰਬਾਈ ਜਿਹੜੀ ਇਹਦੀ ਆ, ਇਹ ਆਪਾਂ ਆਪਣੇ ਹਿਸਾਬ ਨਾਲ ਰੱਖਾਂਗੇ, ਇਹ ਆਪਾਂ ਢਾਈ ਇੰਚ ਰੱਖਾਂਗੇ। ਜਿੰਨੀ ਚੌੜੀ ਆਪਾਂ ਪਫ ਬਣਾਵਾਂਗੇ, ਜਿਹੜੀ ਇਹਦੀ ਗਰੇਸ ਆ, ਇਹ ਉਨੀ ਜ਼ਿਆਦਾ ਵਧੀਆ ਬਣ ਜਾਂਦੀ ਆ। ਢਾਈ ਇੰਚ ਤੇ ਚਾਰ ਇੰਚ ਦਾ ਆਪਾਂ ਇੱਕ ਛੋਟਾ ਜਿਹਾ ਪੀਸ ਕੱਟਾਂਗੇ। ਸਪੰਚ ਨੂੰ ਆਪਾਂ ਚਾਰ ਇੰਚ ਪਾਸੋਂ ਫੋਲਡ ਕਰਕੇ ਗੁਲਾਈ ਦੇਵਾਂਗੇ। ਇਸ ਤਰ੍ਹਾਂ ਆਪਾਂ ਬਾਂਹ ਦੇ ਨੀਚੇ ਜਿਹੜਾ ਪਫ ਲਗਾਵਾਂਗੇ, ਉਹਦੀ ਕਟਿੰਗ ਕਰ ਲਈ ਆ। ਹੁਣ ਇਸ ਨੂੰ ਆਪਾਂ ਕੱਪੜੇ ਦੇ ਵਿੱਚ ਰੱਖ ਕੇ ਸਿਲਾਈ ਲਾਵਾਂਗੇ। ਇਹ ਜਿਹੜੀ ਆਪਾਂ ਸਿਲਾਈ ਲਾਵਾਂਗੇ, ਜਿਹੜਾ ਆਪਾਂ ਸਪੰਚ ਦਾ ਪੀਸ ਕੱਟ ਕੇ ਵਿੱਚ ਰੱਖਿਆ, ਉਹਦੇ ਨਾਲ ਨਾਲ ਹੀ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਆਪਾਂ ਇੱਕ ਪੀਸ ਬਣਾ ਕੇ ਤਿਆਰ ਕਰ ਲਿਆ ਵਾ। ਸਪੰਚ ਦੇ ਪੀਸ ਤੇ ਆਪਾਂ ਸੈਂਟਰ 'ਚ ਨਿਸ਼ਾਨ ਲਾਵਾਂਗੇ। ਇਹ ਜਿਹੜੀ ਆਪਾਂ ਸਪੰਚ ਦਾ ਪੀਸ ਤਿਆਰ ਕੀਤਾ ਵਾ, ਇਹਨੂੰ ਆਪਾਂ ਬਾਂਹ ਵਾਲੀ ਸਾਈਡ ਤੇ ਰੱਖ ਕੇ ਲਗਾਵਾਂਗੇ। ਇਸ ਤਰ੍ਹਾਂ ਜਿਹੜੀ ਬਾਂਹ ਵਾਲੀ ਗਰੇਸ ਆ, ਉਹ ਕੁਛ ਇਸ ਤਰੀਕੇ ਨਾਲ ਆ ਜਾਂਦੀ ਆ। ਇਸ ਤਰ੍ਹਾਂ ਆਪਾਂ ਬਾਂਹ ਦੇ ਨੀਚੇ ਪਫ ਨੂੰ ਲਗਾ ਲਿਆ ਵਾ। ਜਿੰਨੀ ਇਹਨੂੰ ਜ਼ਿਆਦਾ ਹੋਰ ਉੱਚੀ ਚੁੱਕਣਾ ਹੋਵੇ ਤਾਂ ਜਿਹੜਾ ਆਪਾਂ ਨੀਚੇ ਪਫ ਬਣਾਇਆ ਵਾ, ਇਹਦੀ ਲੰਬਾਈ ਥੋੜ੍ਹੀ ਜ਼ਿਆਦਾ ਕਰ ਦਾਂਗੇ। ਜੇ ਆਪਾਂ ਇਹਨੂੰ ਨੋਰਮਲ ਰੱਖਾਂਗੇ, ਜਿਹੜੀ ਪਫ ਵਾਲੀ ਜਿਹੜੀ ਚੌੜਾਈ ਹੈ, ਇਹਨੂੰ ਆਪਾਂ ਥੋੜ੍ਹੀ ਛੋਟੀ ਕਰ ਦਾਂਗੇ। ਜਿਸ ਤਰ੍ਹਾਂ ਕਿ ਆਪਾਂ ਡੇਢ ਕੁ ਇੰਚ ਵੀ ਲਾ ਸਕਦੇ ਹਾਂ। ਜਿਹੜੀ ਇਹ ਵਾਲਾ, ਇਹ ਆਪਣੀ ਢਾਈ ਇੰਚ ਦੀ ਆ। ਇਸ ਤੋਂ ਜ਼ਿਆਦਾ ਉੱਪਰ ਚੁੱਕਣੀ ਹੋਵੇ ਤਾਂ ਆਪਾਂ ਸਾਢੇ ਤਿੰਨ ਤੱਕ ਲਗਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਦੋਨਾਂ ਬਾਹਾਂ ਦੇ ਨੀਚੇ ਪਫ ਨੂੰ ਲਗਾ ਲਿਆ ਵਾ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।